ਅੱਜ ਜਿਹੜੀ ਅਰਲੀ ਮਾਰਨਿੰਗ ਫਰੀਦਕੋਟ ਪੁਲਿਸ ਵੱਲੋਂ ਜਿਹੜੀ ਹੈਗੀ ਆ ਕੇਂਦਰੀ ਜੇਲ੍ਹ ਦੀ ਜਿਹੜੀ ਆ ਚੈਕਿੰਗ ਕੀਤੀ ਗਈ ਆ। ਜੋ ਕੇਂਦਰੀ ਜੇਲ੍ਹ ਦੀ ਚੈਕਿੰਗ ਕੀਤੀ ਆ, ਨਾਲ ਜਿਹੜੇ ਕੇਂਦਰੀ ਜੇਲ੍ਹ ਦੇ ਸਟਾਫ ਨਾਲ ਲੈ ਕੇ, ਤਾਂ ਚੈਕਿੰਗ ਦੌਰਾਨ ਸਾਡੇ ਕਰੀਬ ਫਰੀਦਕੋਟ ਪੁਲਿਸ ਦੇ 150 ਜਵਾਨ ਸੀਗੇ ਪੁਲਿਸ ਵਾਲੇ ਔਰ 25 ਦੇ ਕਰੀਬ ਲੜਕੀਆਂ ਸੀਗੀਆਂ, ਦੋ ਡੀਐਸਪੀ ਤੇ ਇੱਕ ਐਸਪੀ ਸੀਗੇ। ਚੈਕਿੰਗ ਦੌਰਾਨ ਇੱਕ ਮੋਬਾਈਲ ਫੋਨ, ਛੋਟਾ ਮੋਬਾਈਲ ਫੋਨ ਆ ਕਚੋਟਾ ਕੰਪਨੀ ਦਾ, ਉਹ ਬਰਾਮਦ ਹੋਇਆ ਵਾ।
ਸਰ, ਕਿਸ ਤਰ੍ਹਾਂ ਚੈੱਕ ਕੀਤੀ ਜਾਂਦੀ ਹੈ ਆਪਣਾ ਉੱਥੇ?
ਜਿਹੜੀ ਕੇਂਦਰੀ ਜੇਲ੍ਹ ਚੈਕਿੰਗ ਜਿਹੜੀ ਹੈਗੀ ਆ, ਇਹ ਜਿਹੜੀਆਂ ਅੰਦਰ ਬੈਰਕਾਂ ਹੈਗੀਆਂ, ਬੈਰਕਾਂ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਸਾਡੀਆਂ ਜਿਹੜੀਆਂ ਹੈਗੀਆਂ ਇੰਚਾਰਜ ਲਾ ਕੇ, ਨਾਲ ਜਿਹੜੀ ਜੇਲ੍ਹ ਦੀ ਟੀਮ ਹੈਗੀ ਉਹਨਾਂ ਨੂੰ ਨਾਲ ਲੈ ਕੇ, ਤੇ ਜਿਹੜੀ ਹਾਈ ਸਿਕਿਉਰਿਟੀ ਹੈਗਾ ਉਹਦੇ 'ਚ ਵੱਖਰੇ ਤੌਰ ਤੇ ਜਿਹੜੀ ਹੈਗੇ ਜਿਵੇਂ ਸਾਡੇ ਡੀਐਸਪੀ ਵਗੈਰਾ ਹੈਗੇ, ਉਹ ਨਾਲ ਜਾ ਕੇ ਅੰਦਰ ਜਾ ਕੇ ਚੈਕਿੰਗ ਕਰਾਉਂਦੇ ਹਾਈ ਸਿਕਿਉਰਿਟੀ ਦੇ ਵਿੱਚ। ਲੇਡੀਜ਼ ਦਾ ਜਿਹੜਾ ਹੈਗਾ ਵਾਰਡ, ਉਹ ਵੱਖਰੇ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜੀਆਂ ਹੈਗੀਆਂ ਸਾਡੀਆਂ ਲੜਕੀਆਂ ਜਿਹੜੀਆਂ ਇੰਚਾਰਜ ਇੰਸਪੈਕਟਰ ਹੈਗੀ, ਉਹ ਨਾਲ ਜਾ ਕੇ ਚੈਕਿੰਗ ਕਰਾਉਂਦੇ ਜੀ ਸਾਰੇ।